ਕੀ ਨਾਮ ਹੈ ਬਜ਼ੁਰਗੋ ਆਪਣਾ?
ਬਰਕਤ ਅਲੀ।
ਬਰਕਤ ਅਲੀ। ਤੁਹਾਡੇ ਵਾਲਦ ਦਾ ਕੀ ਨਾਮ ਸੀ?
ਫਜ਼ਲਦੀਨ।
ਤੇ ਦਾਦੇ ਦਾ?
ਗੁਲਾਮ ਮੁਹੰਮਦ।
ਗੁਲਾਮ ਮੁਹੰਮਦ। ਕਿਹੜੀ ਬਰਾਦਰੀ ਆਪਣੀ?
ਮੋਚੀ।
ਮੋਚੀ ਬਰਾਦਰੀ।
ਬੂਟ।
ਹਿੰਦੁਸਤਾਨ ਦੇ ਵਿੱਚ ਕਿਹੜਾ ਪਿੰਡ ਸੀ ਆਪਣਾ?
ਬੈਜੂ ਚੱਕ।
ਪੇਜੂ ਚੱਕ।
ਹਾਂ, ਬੈਜੂ ਚੱਕ।
ਹੂੰ ਉਹਦੇ ਨਾਲ ਕਿਹੜੇ ਕਿਹੜੇ ਪਿੰਡ ਲੱਗਦੇ ਸੀ?
ਕਮਾਨ, ਰੀਲਾ ਸ਼ਹਿਰ, ਕਿਸ਼ਨਕੋਟ ਤੇ ਕੋਈ ਬੜੇ ਪਿੰਡ ਦਾ ਨਾਮ।
ਹੂੰ। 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 ਅੱਛਾ ਅੱਛਾ ਅੱਛਾ। ਤਹਿਸੀਲ ਕਿਹੜੀ ਸੀ?
ਬਟਾਲਾ।
ਤੇ ਜ਼ਿਲ੍ਹਾ?
ਗੁਰਦਾਸਪੁਰ।
ਜ਼ਿਲ੍ਹਾ ਗੁਰਦਾਸਪੁਰ ਸੀ।
ਹਾਂਜੀ।
ਸਹੀ ਹੋ ਗਿਆ। ਕਿੱਡਾ ਕੁ ਵੱਡਾ ਪਿੰਡ ਸੀ ਆਪਣਾ?
ਵਾਹਵਾ ਪਿੰਡ ਤਕੜਾ ਸੀ।
ਕਿਹੜੀ ਕਿਹੜੀ ਬਰਾਦਰੀ ਰਹਿੰਦੀ ਸੀ ਉੱਥੇ?
ਅਰਾਈਂ, ਸਿੱਖ ਤੇ ਕੋਈ ਦੋ ਚਾਰ ਸਾਡੇ ਘਰ ਸੀ।
ਹੂੰ ਹੂੰ। ਅੱਛਾ, ਜ਼ਿਆਦਾ ਅਰਾਈਂ ਤੇ ਸਿੱਖ ਸੀ।
ਹਾਂ,
ਤੁਸੀਂ ਅਹ, ਪਿੰਡ ਦੇ ਕਿਹੜੇ ਪਾਸੇ ਰਹਿੰਦੇ ਸੀ?
ਲਾਂਦੇ ਬੰਨੇ।
ਸਹੀ ਹੋ ਗਿਆ। ਪਿੰਡ ਦੇ ਵਿੱਚ ਜਿਹੜੇ ਮਸ਼ਹੂਰ ਮਸ਼ਹੂਰ ਸਿੱਖ ਰਹਿੰਦੇ ਸੀ, ਉਹਨਾਂ ਦਾ ਕੋਈ ਨਾਂ ਦੱਸ ਦਿਓ।
ਹੂੰ। ਚੰਨ ਸਿੰਘ ਤੇ ਗੰਗਾ ਤੇ ਮਰਾਜਦੀਨ, ਬੁੱਗਾ, ਲਾਲਦੀਨ।
ਹੂੰ। ਗੰਗਾ। ਹੂੰ। ਇਹ ਅਰਾਈਂ ਸਨ?
ਨਹੀਂ, ਸਿੱਖ ਸਨ।
ਚੰਨਣ ਦੀਨ ਕਿ ਚੰਨਣ ਸਿੱਖ ਸੀ?
ਚੰਨਣ ਸਿੱਖ ਸੀ।
ਅੱਛਾ।
ਇਹ ਦੋ ਭਰਾ ਸੀ, ਚੰਨਣ ਸਿੰਘ ਤੇ ਗੰਗਾ।
ਅੱਛਾ ਅੱਛਾ।
ਇਹ ਰਹਿੰਦੇ ਫੌਜ ਦੇ ਵਿੱਚ।
ਅੱਛਾ।
ਉੱਥੋਂ ਦੋਵੇਂ ਭਰਾ ਭੱਜ ਬਾਗੀ ਹੋ ਗਿਆ।
ਅੱਛਾ, ਬਾਗੀ ਹੋ ਗਏ ਸਨ। ਸਹੀ ਹੋ ਗਿਆ।
ਬੜੀ ਬੜੀ ਪੁਲਿਸ ਪੈਂਦੀ ਰਹੀ ਸਾਡੇ ਮੁਲਕ ਦੇ ਵਿੱਚ।
ਹੂੰ।
ਚੌਕੀ ਪਈ ਫਿਰ ਸਾਡੇ ਪਿੰਡ।
ਚੌਂਕੀ ਕਿਉਂ ਪਈ ਤੁਹਾਡੇ ਪਿੰਡ? ਕੋਈ ਦੁਸ਼ਮਣੀ ਸੀ?
ਵੀ ਵੀ ਗੰਗੇ ਨੂੰ ਫੜਾਓ।
ਅੱਛਾ।
ਪਿੰਡ ਮਾਰ ਖਾਂਦਾ, ਫੜਾਉਂਦਾ ਨਹੀਂ ਸੀ।
ਅੱਛਾ ਬਾਬਾ ਜੀ, ਹੁਣ ਅਠੱਤਰ ਸਾਲ ਹੋ ਗਏ ਪਾਕਿਸਤਾਨ ਬਣੇ ਨੂੰ।
ਸੱਤਰ ਕਿ ਪਝੱਤਰ ਹੈ।
ਅਠੱਤਰ ਸਾਲ।
ਹੂੰ।
ਆਪਣਾ ਉਹ ਪਿੰਡ, ਆਪਣੀ ਉਹ ਧਰਤੀ ਯਾਦ ਆਉਂਦੀ ਹੈ?
ਮੈਨੂੰ ਤਾਂ ਰਾਤ ਨੀਂਦ ਨਹੀਂ ਪੈਂਦੀ। ਜਿਹੜਾ ਸਾਡਾ ਮਾਹੌਲ ਸੀ ਨਾ ਉਹ ਬੜਾ ਚੰਗਾ ਸੀ।
ਹੂੰ। ਦਿਲ ਕਰਦਾ ਆਪਣਾ ਘਰ ਵੇਖਣ ਨੂੰ, ਆਪਣਾ ਉਹ ਪਿੰਡ ਵੇਖਣ ਨੂੰ?
ਦਿਲ ਤੇ ਬੜਾ ਕਰਦਾ।
ਸਭ ਦਾ ਪੰਜਾਬ ਚੈਨਲ ਵਿੱਚ ਬਰਕਤ ਅਲੀ ਦੀ ਹਸਰਤ ਭਰੀ ਕਹਾਣੀ ਜੋ ਪੇਜੋ ਚੱਕ, ਸ਼੍ਰੀ ਹਰਗੋਬਿੰਦਪੁਰ, ਬਟਾਲਾ, ਗੁਰਦਾਸਪੁਰ ਡਿਸਟ੍ਰਿਕਟ ਤੋਂ ਸ਼ੁਰੂ ਹੋਈ ਸੀ, ਦੇਖੀ ਤੇ ਅੱਜ ਮੈਂ ਕੁਦਰਤੀ ਗੁਜ਼ਰ ਰਿਹਾ ਸੀ ਪਿੰਡ ਪੇਜੋ ਚੱਕ ਵਿੱਚੋਂ ਤੇ ਦਿਲ ਦੀ ਇੱਛਾ ਹੋਈ ਕਿਉਂ ਨਾ ਉਹਨਾਂ ਨੂੰ ਚਲਦੇ ਚਲਦੇ ਹੀ ਉਹਨਾਂ ਦਾ ਪਿੰਡ ਪੇਜੋ ਚੱਕ ਦਿਖਾ ਦਿੱਤਾ ਜਾਵੇ। ਇਹ ਹੈ ਪਿੰਡ ਦਾ ਸਕੂਲ ਤੇ ਇਹ ਹੈ ਪਿੰਡ ਦੇ ਨੌਜਵਾਨ ਪੀੜ੍ਹੀ ਤੇ ਪਿੰਡ ਦੇ ਕੁਝ ਦ੍ਰਿਸ਼। ਤੇ ਮੌਕਾ ਮਿਲਿਆ ਤੇ ਜ਼ਰੂਰ ਹੀ ਪੇਜੋ ਚੱਕ ਦੀਆਂ ਗਲੀਆਂ, ਉਹ ਪੁਰਾਤਨ ਖੂਹ ਦੇ ਥਾਂ ਅਤੇ ਹੋਰ ਸਥਾਨ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ। ਤੇ ਅੱਜ ਚਲਦੇ ਚਲਦੇ ਇਸ ਪੇਜੋ ਚੱਕ ਪਿੰਡ ਵਿੱਚੋਂ ਦੀ ਗੁਜ਼ਰਦੇ ਹੋਏ ਪਿੰਡ ਦਾ ਨਜ਼ਾਰਾ। ਬਜ਼ੁਰਗ ਬਰਕਤ ਅਲੀ ਲਈ ਤੇ ਉਹ ਆਪਣੇ ਪਿੰਡ ਦੀਆਂ ਜੋ ਸਿੱਖ ਕਮਿਊਨਿਟੀ ਸੀ, ਉਹਦੇ ਨਾਲ ਸੰਬੰਧਿਤ ਉੱਨੀ ਸੌ ਸੰਤਾਲੀ ਦੇ ਹਵਾਲੇ ਦੇ ਨਾਲ ਜੋ ਸਮਾਂ ਬੀਤਿਆ, ਉਸ ਬਾਰੇ ਬਹੁਤ ਹੀ ਦਰਦ ਅਤੇ ਪਿਆਰ ਭਰੀਆਂ ਗੱਲਾਂ ਕਰ ਰਹੇ ਸਨ ਤੇ ਇਹ ਹੈ ਉਹਨਾਂ ਦਾ ਪਿੰਡ ਪੇਜੋ ਚੱਕ। ਆਸ ਹੈ ਕਿ ਜਲਦ ਹੀ ਬਾਬਾ ਬਰਕਤ ਅਲੀ ਜੀ ਨੂੰ ਉਹਨਾਂ ਦਾ ਪਿੰਡ ਪੇਜੋ ਚੱਕ ਤੇ ਇੱਥੋਂ ਦੇ ਲੋਕਾਂ ਨਾਲ ਉਹਨਾਂ ਦੀ ਗੱਲਬਾਤ ਦਾ ਸਿਲਸਿਲਾ ਜੋੜਾਂਗੇ। ਮਿਲਦੇ ਹਾਂ ਆਪਣੇ ਅਗਲੇ ਵਲੌਗ ਵਿੱਚ, ਤਦ ਤੱਕ ਅਲਵਿਦਾ, ਅਲਵਿਦਾ, ਅਲਵਿਦਾ।